ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬੱਚਿਆਂ ਦੇ ਸਿਰ ਤੇ ਦਸਤਾਰ ਸਜਾਈ ਗਈ ਹੈ ਜੀ?
ਦੇਖੋ, ਇਹ ਆ ਸਰ, ਜਿਵੇਂ ਕਹਿੰਦੇ ਆ ਨਾ ਸਿਆਣੇ ਵੀ ਟੋਪੀ ਭਾਵੇਂ ਸੋਨੇ ਦੀ ਲੈਲਾ ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਤਾਂ ਬਹੁਤ ਚੰਗਾ ਲੱਗਿਆ ਵੀਰੇ ਦੇਖ ਕੇ। ਅਸੀਂ ਆਏ ਸੀ ਬੱਚਿਆਂ ਦੇ ਨਾਲ, ਤਾਂ ਵੀਰਾਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ, ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਤਾਂ ਛੋਟੇ ਛੋਟੇ ਜਵਾਕਾਂ ਨੂੰ ਦੇਖ ਕੇ ਇਹ ਹੁੰਦਾ ਵੀ ਅਸੀਂ ਵੀ ਪੱਗ ਸਜਾਈਏ, ਚਾਹੇ ਮੋਨੇ ਆ ਚਾਹੇ ਸਰਦਾਰ ਆ, ਸਾਰੇ ਆ ਰਹੇ ਨੇ ਦੇਖ ਕੇ। ਕੋਈ ਹਿੰਦੂ ਫੈਮਿਲੀਜ਼ ਦੇ ਵੀ ਨੇ, ਮੁਸਲਿਮ ਫੈਮਿਲੀ ਤੋਂ ਵੀ ਬਹੁਤ ਬੱਚੇ ਆਏ ਨੇ ਪੱਗ ਬੰਨ੍ਹਾਉਣ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਪੱਗਾਂ ਬੰਨ੍ਹ ਰਹੇ ਨੇ। ਬਹੁਤ ਮਾਣ ਵਾਲੀ ਗੱਲ ਆ ਵੀਰੇ, ਆਪਾਂ ਨੂੰ ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ, ਛੋਟੇ ਜਵਾਕਾਂ ਨੂੰ ਪੱਗਾਂ ਵੱਲ, ਸਰਦਾਰੀ ਵੱਲ ਲੈ ਕੇ ਆਉਣਾ ਚਾਹੀਦਾ। ਬਹੁਤ ਚੰਗਾ ਲੱਗਿਆ ਵੀਰੇ ਸਾਨੂੰ, ਬਹੁਤ ਵਧੀਆ ਲੱਗਿਆ, ਬਹੁਤ ਚੰਗਾ ਉਪਰਾਲਾ ਕਰ ਰਹੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੀ ਅੱਜ ਬੱਚਿਆਂ ਦੇ ਸਿਰ ਤੇ ਦਸਤਾਰ ਸਜਾਈ ਗਈ ਹੈ ਜੀ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਤੁਹਾਡਾ ਜਿਹੜਾ ਇੱਥੇ ਪਹੁੰਚੇ ਹੋ, ਤੇ ਨਾਲ ਹੀ ਮੈਂ ਧੰਨਵਾਦ ਕਰਨਾ ਚਾਹੁੰਦਾ ਗਲੋਬਲ ਸਿੱਖ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ। ਇਹ ਜਿਹੜਾ ਵੀਕ ਆ, ਟਰਬਨ ਅਪ ਦੇ ਉਪਲਕਸ਼ 'ਚ ਮਨਾਇਆ ਜਾ ਰਿਹਾ ਤੇ 57 ਸਿਟੀਆਂ 'ਚ ਇਹਨੂੰ ਅਰੇਂਜ ਕੀਤਾ ਗਿਆ, ਇੰਡੀਆ ਦੇ 57 ਸਿਟੀਆਂ 'ਚ। ਤੇ ਅੱਜ ਇਹ ਆਊਟਲੈਟ ਹੰਡਿਆਇਆ ਵਿਖੇ ਪ੍ਰੋਗਰਾਮ ਹੈ ਤੇ ਬਹੁਤ ਸਾਰੇ ਲੋਕ ਆ ਰਹੇ ਨੇ, ਬੜੇ ਉਤਸ਼ਾਹ ਨਾਲ ਪੱਗਾਂ ਬੰਨ੍ਹਾ ਰਹੇ ਨੇ ਤੇ ਪੱਗ ਦੀ ਗ੍ਰੇਸ ਲਈ ਆਪਾਂ ਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਜਿਵੇਂ ਕਿ ਆਪਾਂ ਪਹਿਲਾਂ ਦੇਖਿਆ ਹੋਊਗਾ ਵੀ ਪਹਿਲਾਂ ਇਹਨੂੰ ਇੱਕ ਟਿੱਚਰ ਜਾਂ ਮਜ਼ਾਕ ਦੇ ਤੌਰ ਤੇ ਪੱਗ ਨੂੰ ਲਿਆ ਜਾਂਦਾ ਸੀ। ਫਿਲਮਾਂ 'ਚ ਜਾਂ ਹੋਰ ਨਾਟਕਾਂ 'ਚ ਇਹਨੂੰ ਟਿੱਚਰ ਦੇ ਤੌਰ ਤੇ ਜਾਂ ਕਾਰਟੂਨ ਦੇ ਤੌਰ ਤੇ ਇੱਕ ਸਰਦਾਰ ਨੂੰ ਪੇਸ਼ ਕੀਤਾ ਜਾਂਦਾ। ਅੱਜ ਦਲਜੀਤ ਵਰਗਿਆਂ ਨੇ ਜਾਂ ਸਤਿੰਦਰ ਸਰਤਾਜ ਵਰਗਿਆਂ ਨੇ ਪੱਗ ਨੂੰ ਇੱਥੋਂ ਤੱਕ ਪਹੁੰਚਾਤਾ ਵੀ ਦੁਨੀਆ ਦੇ ਕੋਨੇ-ਕੋਨੇ ਤੱਕ ਇਹਦੀ ਕਰੇਜ਼ ਪਹੁੰਚ ਚੁੱਕੀ ਹੈ। ਉਸੇ ਦਾ ਹੀ ਇੱਕ ਇਹ ਹਿੱਸਾ ਹੈ ਗਲੋਬਲ ਸਿੱਖ ਵੱਲੋਂ ਤੇ ਟਰਬਨ ਅਪ ਦਾ ਇਹ ਪ੍ਰੋਗਰਾਮ ਉਲੀਕਿਆ ਗਿਆ।
ਦੁਨੀਆ ਦੇ ਵਿੱਚ ਹਨਾ, ਮਤਲਬ ਜਿਹੜੇ ਇਦਾਂ ਦੇ ਉਪਰਾਲੇ ਆ ਕਰਦੇ ਰਹਿਣਾ ਚਾਹੀਦਾ ਹੈਗਾ ਜੀ।
ਹਾਂਜੀ, ਸਾਰਿਆਂ ਨੂੰ ਚਾਹੀਦਾ ਇਹ 'ਚ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣ, ਕਿਉਂਕਿ ਨਸ਼ਿਆਂ ਨੇ ਆਪਣੇ ਨੌਜਵਾਨਾਂ ਨੂੰ ਇੱਥੋਂ ਤੱਕ ਮਤਲਬ ਗਰਕ ਕਰਤਾ ਕਿ ਉਹਨਾਂ ਨੂੰ ਆਪਣੇ ਇਤਿਹਾਸ ਤੋਂ ਵੱਖ ਕਰਤਾ। ਆਪਣੀ ਉਹਨਾਂ ਨੂੰ ਹਿਸਟਰੀ ਨਾਲ ਜੁੜਨਾ ਚਾਹੀਦਾ। ਤੇ ਜਿਹੜੇ ਮੇਰੇ ਵੀਰ ਮਤਲਬ ਪੱਗ ਵਗੈਰਾ ਨਹੀਂ ਬੰਨ੍ਹਦੇ, ਉਹਨਾਂ ਨੂੰ ਬੰਨ੍ਹਣੀ ਚਾਹੀਦੀ ਹੈ। ਤੇ ਇੱਥੇ ਇਹ ਨਹੀਂ ਵੀ ਸਿਰਫ ਸਿੱਖ ਹੀ ਪੱਗ ਬੰਨ੍ਹਦਾ, ਹਿੰਦੂ ਵੀ ਬੰਨ੍ਹਦੇ ਆ, ਆਪਣੇ ਮੁਸਲਿਮ ਭਰਾ ਵੀ ਬੰਨ੍ਹਦੇ ਆ, ਅੱਜ ਵੀ ਬੰਨ੍ਹਾ ਕੇ ਗਏ ਨੇ। ਤੇ ਇਹਦੇ ਨਾਲ ਇੱਕ ਪੱਗ ਦਾ ਟੈਕਨੀਕਲ ਕਾਰਨ ਵੀ ਜੁੜਿਆ ਹੋਇਆ ਵੀ ਇਹ ਸਿਰਫ ਸਿੱਖੀ ਲਈ ਨਹੀਂ ਹੈ ਤੇ ਇਹ ਆਪਾਂ ਨੂੰ ਧੁੱਪ ਤੋਂ ਵੀ ਬਚਾਉਂਦੀ ਹੈ ਤੇ ਇਹ ਆਪਾਂ ਨੂੰ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ। ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਆਪਣੇ ਗੁਰੂਆਂ ਨੇ ਇਸ ਪੱਗ ਦੀ ਖਾਤਰ ਆਪਣੇ ਛੋਟੇ ਛੋਟੇ ਬੱਚਿਆਂ ਦੀਆਂ ਕੁਰਬਾਨੀਆਂ ਕਰਵਾਤੀਆਂ।
ਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਜੋ ਕਿ ਸਿੱਖ ਮਿਸਲ 'ਚੋਂ ਹੋਏ ਨੇ, ਉਹਨਾਂ ਨੇ ਪੱਗ ਦੀ ਖਾਤਰ, ਹਰੀ ਸਿੰਘ ਨਲੂਏ ਵਰਗੇ ਸਰਦਾਰਾਂ ਨੇ ਪੱਗ ਦੀ ਖਾਤਰ ਕਿੱਥੋਂ ਤੱਕ ਜੰਗਾਂ ਲੜੀਆਂ ਨੇ। ਆਪਾਂ ਨੂੰ ਇਸ ਪੱਗ ਦਾ ਮਹੱਤਵ ਸਮਝਣਾ ਚਾਹੀਦਾ ਤੇ ਸਾਰਿਆਂ ਨੂੰ ਇਹ 'ਚ ਆਪਣਾ ਬਹੁਮੁੱਲਾ ਯੋਗਦਾਨ ਪਾਉਣਾ ਚਾਹੀਦਾ।
ਜਿਵੇਂ ਛੋਟੇ ਛੋਟੇ ਬੱਚਿਆਂ ਦੇ ਸਿਰ ਤੇ ਦਸਤਾਰਾਂ ਸਜਾਈਆਂ ਗਈਆਂ, ਤਾਂ ਬੱਚਿਆਂ ਨੇ ਕਿੱਦਾਂ ਦਾ ਮਹਿਸੂਸ ਕੀਤਾ, ਬੱਚੇ ਦੇ ਮਾਪਿਆਂ ਨੂੰ ਕਿੱਦਾਂ ਲੱਗਿਆ ਜੀ?
ਬੱਚੇ ਬਹੁਤ ਹੀ ਉਤਸ਼ਾਹ ਨਾਲ ਆ ਰਹੇ ਜੀ। ਬੱਚਿਆਂ ਦੇ ਮਾਪੇ ਉਹਨਾਂ ਨੂੰ ਬੜੇ ਸ਼ੌਂਕ ਨਾਲ ਇੱਥੇ ਲੈ ਕੇ ਆਉਂਦੇ ਆ। ਜਿਵੇਂ ਕਿ ਹੁਣ ਤੁਸੀਂ ਦੇਖਿਆ ਹੋਊਗਾ ਕਿ ਬਠਿੰਡੇ ਤੋਂ IPS ਸਾਹਿਬ ਸੀਗੇ, ਹਾਲਾਂਕਿ ਉਹ ਹਿੰਦੂ ਨੇ, ਪਰ ਫਿਰ ਵੀ ਆਪਣੇ ਬੱਚਿਆਂ ਦੇ ਸਿਰ ਤੇ ਤੇ ਨਾਲ ਬੇਟੀ ਦੇ ਸਿਰ ਤੇ ਵੀ ਪੱਗ ਬਣਾ ਕੇ ਲੈ ਕੇ ਗਏ ਆ। ਬੜਾ ਉਤਸ਼ਾਹ ਜੀ ਲੋਕਾਂ 'ਚ।
ਅੱਛਾ, ਜਿਵੇਂ ਤੁਹਾਡੇ ਜਿਹੜੇ ਪੱਗ ਬੰਨ੍ਹਣੀ ਸਿਖਾ ਰਹੇ ਨੇ ਜਾਂ ਜਿਨ੍ਹਾਂ ਨੂੰ ਪੱਗਾਂ ਬੰਨ੍ਹੀਆਂ ਜਾ ਰਹੀਆਂ ਨੇ, ਉਹਨਾਂ ਦੇ ਕੀ ਕੀ ਨਾਮ ਨੇ ਜੀ?
ਹਾਂਜੀ?
ਤੁਹਾਡੇ ਉਹ ਜਿਹੜੇ ਸੰਸਥਾ ਦੇ ਵਿੱਚ ਜੁੜੇ ਨੇ, ਜਿਹਨਾਂ ਪੱਗਾਂ ਜਿਨ੍ਹਾਂ ਨੂੰ ਬੰਨ੍ਹੀਆਂ ਜਾ ਰਹੀਆਂ ਨੇ, ਉਹਨਾਂ ਦੇ ਕੀ ਕੀ ਨਾਮ ਨੇ ਜੀ?
ਇੱਕ ਦਾ ਮੁੰਡੇ ਦਾ ਨਾਮ ਪ੍ਰਭਜੋਤ ਸਿੰਘ ਹੈ ਜੀ, ਹਰਸਰਨ ਸਿੰਘ ਹੈ ਜੀ, ਜੀਤ ਸਿੰਘ ਹੈ ਜੀ, ਹਰਵਿੰਦਰ ਸਿੰਘ ਜੀ। ਇਹ ਆਪਣੇ ਪੱਗਾਂ ਬੰਨ੍ਹ ਰਹੇ ਨੇ ਮੁੰਡੇ। ਇਹ ਪਿੰਡ ਚੰਨਣਵਾਲ ਤੋਂ ਆਏ ਨੇ। ਅਸੀਂ ਸੇਵਾਦਾਰ ਹੀ ਹਾਂ ਜੀ ਇੱਥੇ। ਆਪਾਂ ਇੱਕ ਕਿਸੇ ਦਾ ਨਾਮ ਨਹੀਂ ਲੈ ਸਕਦੇ। ਸਾਡਾ ਸਾਰਾ 15-20 ਮੁੰਡਿਆਂ ਦਾ ਗਰੁੱਪ ਇੱਥੇ ਆਇਆ।